ਹੈ ਕਿ ਇਸ ਮਹੀਨੇ ਦੇ ਵਿੱਚ ਅਗਰ ਤੁਸੀਂ ਜੋ ਵੀ ਮੰਗੋਗੇ, ਮੈਂ ਤੁਹਾਨੂੰ ਮਾਯੂਸ ਨਹੀਂ ਕਰਾਂਗਾ। ਇਸ ਦੇ ਵਿੱਚ ਇਹ ਪਿਆਰ ਨਾਲ ਹੀ ਬਾਕਾਇਦਾ ਹੋਲੀ ਖੇਲੀ ਜਾਣ। ਜਿਹੜੇ ਹੁੜਦੰਗਬਾਜ਼ੀਆਂ ਹੁੰਦੀਆਂ ਕਿ ਬਈ ਚੌੜਾ ਨਾਲੀਆਂ ਦਾ ਚੌੜਾ ਮਾਰ ਰਹੇ ਨੇ, ਪਾਣੀ ਮਾਰ ਰਹੇ ਨੇ, ਜਿਨ੍ਹਾਂ ਨੂੰ ਨਹੀਂ ਵੀ ਖੇਲਣੀ ਹੁੰਦੀ ਹੈ, ਉਹਨਾਂ ਦੇ ਉੱਪਰ ਵੀ ਬਾਕਾਇਦਾ ਪਾਣੀ ਮਾਰ ਰਹੇ ਨੇ। ਕਿਸੇ ਨੂੰ ਮਹਿਮਾਨਦਾਰੀ 'ਚ ਜਾਣਾ ਹੈ, ਕਿਸੇ ਨੂੰ ਦਫ਼ਤਰ ਜਾਣਾ ਹੈ, ਕਿਸੇ ਬਾਕਾਇਦਾ ਇੱਕ ਦਰਖਾਸਤ ਇਹ ਕਰਦਾ ਹੈ ਕਿ ਉਸ ਦਿਨ ਜੁਮੇ का दिन पड़ रहा है, ਜੁਮੇ ਵਾਲੇ ਲੋਕ ਜੋ ਮਸਜਿਦਾਂ 'ਚ ਜਾਂਦੇ ਹੈ, ਮਸਜਿਦਾਂ 'ਚ ਨਮਾਜ਼ ਪੜ੍ਹਨ ਵਾਸਤੇ ਜਾਣਾ ਹੈ ਉਹਨਾਂ ਨੇ, ਤਾਂ ਉਹਨੂੰ ਕਹਿਣ ਕਿ ਬਈ ਤੁਸੀਂ ਨਮਾਜ਼ ਪੜ੍ਹੀ ਆਓ, ਕੋਈ ਗੱਲ ਨਹੀਂ ਹੈ। ਉਹਨਾਂ ਦੇ ਉੱਪਰ ਜਾਂ ਮਤਲਬ ਕਿਸੇ ਤਰ੍ਹਾਂ ਕੀ ਜਾਂ ਮਤਲਬ ਇਸ ਤਰ੍ਹਾਂ ਕੀ ਉਹ ਨਾ ਕਰੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅਸੀਂ Khanna ਦੇ ਲਲਹੇੜੀ ਰੋਡ ਆਜ਼ਾਦ ਨਗਰ ਇਲਾਕੇ 'ਚ ਖੜ੍ਹੇ ਹਾਂ, ਮਸਜਿਦ ਦੇ ਕੋਲ, ਜਿੱਥੇ ਕਿ ਮੁਸਲਿਮ ਭਾਈਚਾਰੇ ਦੇ ਆਗੂ ਕਾਰੀ ਸ਼ਕੀਲ ਅਹਿਮਦ ਤੇ ਹੋਰ ਜਿਹੜੇ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ ਸਾਰੇ ਆਗੂ ਇੱਥੇ ਮੌਜੂਦ ਹਨ ਔਰ ਇਹਨਾਂ ਕੋਲ ਪੁੱਛਣੇ ਆ ਜੀ, ਇਹ ਰੋਜ਼ੇ ਚੱਲ ਰਹੇ ਹਨ ਔਰ ਪਰਸੋਂ ਜੁਮੇ ਦੀ ਨਮਾਜ਼ ਹੈ, ਹੋਲੀ ਵੀ ਆ ਰਹੀ ਹੈ ਔਰ ਸਾਡੇ ਨਾਲ ਆਲ ਇੰਡੀਆ ਮਿੱਲੀ ਕੌਂਸਲ ਦੇ ਪ੍ਰਧਾਨ ਤੇ ਮੁਸਲਿਮ ਵਿਕਾਸ ਕਮੇਟੀ ਦੇ ਪ੍ਰਧਾਨ ਕਾਰੀ ਸ਼ਕੀਲ ਅਹਿਮਦ ਖੜ੍ਹੇ ਹਨ ਇੱਥੇ। ਕਾਰੀ ਸ਼ਕੀਲ ਅਹਿਮਦ ਤੋਂ ਪੁੱਛਣੇ ਆ ਜੀ। ਕਾਰੀ ਸ਼ਕੀਲ ਅਹਿਮਦ ਜੀ, ਨਮਸਕਾਰ ਜੀ।
ਨਮਸਕਾਰ ਜੀ, ਹਾਂਜੀ, ਬਹੁਤ ਬਹੁਤ ਸ਼ੁਕਰੀਆ।
ਤੁਸੀਂ ਅੱਜ ਇੱਥੇ ਇਕੱਠੇ ਹੋਏ ਜੇ, ਰੋਜ਼ੇ ਚੱਲ ਰਹੇ ਨੇ ਜੀ, ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਦਰਅਸਲ ਇਹ ਜਿਹੜਾ ਮੰਚ ਹੈ, ਤੁਸੀਂ ਜਾਣਦੇ ਹੋ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੀ हैं ਭਾਈ ਭਾਈ।
ਹਾਂਜੀ।
ਇਸ ਮੰਚ ਤੋਂ ਹਮੇਸ਼ਾ ਇੱਕ ਆਵਾਜ਼ ਯਹੀ ਰਹਿੰਦੀ ਹੈ। ਤੋ ਇਹ ਜਿਹੜਾ ਰਮਜ਼ਾਨ ਮੁਬਾਰਕ ਦਾ ਮਹੀਨਾ ਚੱਲ ਰਿਹਾ ਹੈ ਸਾਡਾ, ਇਹ ਇੱਕ ਬਹੁਤ ਪਵਿੱਤਰ ਮਹੀਨਾ ਹੈ।
ਹਾਂਜੀ।
ਔਰ ਇਹਦੇ ਵਿੱਚ ਲੋਕ ਸਾਰੇ ਮੁਸਲਮਾਨ ਰੋਜ਼ੇ ਰੱਖਦੇ ਨੇ ਅਤੇ ਨਮਾਜ਼ ਔਰ ਕੁਰਾਨ ਸ਼ਰੀਫ ਪੜ੍ਹਦੇ ਨੇ। ਔਰ ਪੂਰੇ ਹੀ ਇਨਸਾਨੀਅਤ ਵਾਸਤੇ, ਸਾਰੀ ਮਖਲੂਕਾਂ ਵਾਸਤੇ ਔਰ ਪੂਰੇ ਆਪਣੇ ਖਾਸ ਤੌਰ ਤੇ ਆਪਣੇ ਮੁਲਕ ਵਾਸਤੇ ਜਿਹੜੀ ਦੁਆਵਾਂ ਪੂਰੀ ਪੂਰੀ ਰਾਤ ਕਰਦੇ ਨੇ, ਜਿਹੜੇ ਸਾਡੇ ਆਲਿਮ ਲੋਕ ਨੇ, ਬਜ਼ੁਰਗ ਲੋਕ ਨੇ, ਮਸਜਿਦਾਂ ਦੇ ਵਿੱਚ ਪੂਰੀ ਰਾਤ ਨਮਾਜ਼ ਪੜ੍ਹ ਪੜ੍ਹ ਕੇ ਦੁਆ ਮੰਗਦੇ ਨੇ, ਉਹ ਕਿਸੇ ਇੱਕ ਆਪਣੇ ਕਿਸੇ ਮਕਸਦ ਵਾਸਤੇ ਜਾਂ ਕਿਸੇ ਮੁਸਲਮਾਨਾਂ ਵਾਸਤੇ ਨਹੀਂ ਹੁੰਦੀ। ਇੱਕ ਬਾਤ ਤਾਂ ਮੈਂ ਇਹ ਦੱਸਣਾ ਚਾਹੁੰਦਾ, ਇਸ ਪਵਿੱਤਰ ਮਹੀਨੇ ਦੇ ਵਿੱਚ ਅਗਰ ਇਹਦਾ ਬਾਕਾਇਦਾ ਸਰਵੇ ਕਰਾਏ ਜਾਣ ਔਰ ਜਿਹੜੇ ਬਹੁਤ ਸਾਰੇ ਲੋਕਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਕਿ ਬਈ ਆਹ ਨਮਾਜ਼ ਦੇ ਵਿੱਚ ਕੀ ਮੰਗਦੇ ਨੇ ਜਾਂ ਇਹਨਾਂ ਦਾ ਮਕਸਦ ਕੀ ਹੁੰਦਾ ਹੈ ਰੋਜ਼ੇ ਰੱਖਣ ਦਾ, ਨਮਾਜ਼ ਪੜ੍ਹਨ ਦਾ, ਇਬਾਦਤ ਕਰਨ ਦਾ। ਤੋ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਨਮਾਜ਼, ਰੋਜ਼ੇ ਅਤੇ ਜਿਤਨੀ ਵੀ ਇਬਾਦਤ ਹੈ ਮੁਸਲਮਾਨਾਂ ਦੇ ਵਿੱਚ, ਉਹ ਖਾਸ ਤੌਰ ਤੇ ਮਸਜਿਦ 'ਚ ਬੈਠ ਕੇ ਤੁਸੀਂ ਅਗਰ ਸੁਣੋਗੇ ਕਦੀ ਜਾ ਕਰਕੇ ਜਾਂ ਕਿਸੇ ਵੀ ਮਸਜਿਦ 'ਚ ਜਾ ਕਰਕੇ, ਪੂਰੇ ਵਰਲਡ ਦੇ ਵਿੱਚ ਜਾ ਕਰਕੇ ਤੁਸੀਂ ਇਹ ਸੁਣ ਸਕਦੇ ਹੋ, ਇਨਕੁਆਇਰੀ ਕੀਤੀ ਜਾ ਸਕਦੀ ਹੈ ਇਹਦੇ ਬਾਰੇ 'ਚ ਕਿ ਇਹ ਦੁਆ ਕੀ ਮੰਗਦੇ ਨੇ। ਉਹ ਮੰਗਦੇ ਹੈ ਖਾਸ ਤੌਰ ਤੇ ਆਪਣੇ ਮੁਲਕ ਵਾਸਤੇ ਔਰ ਤਮਾਮ ਇਨਸਾਨੀਅਤ ਵਾਸਤੇ, ਤਮਾਮ ਦੁਨੀਆ ਕੇ ਉੱਪਰ ਰਹਿਮ ਫਰਮਾ, ਤਮਾਮ ਇਨਸਾਨੀਅਤ ਦੇ ਉੱਪਰ ਰਹਿਮ ਫਰਮਾ ਔਰ ਸਾਰੇ ਜਿਤਨੇ ਵੀ ਰੱਬ ਕੇ ਬਹੁਤ ਸਾਰੇ ਇਹੋ ਜਿਹੇ ਅਜ਼ਾਬ ਨੇ, ਕਹੀਂ ਜ਼ਲਜ਼ਲੇ ਆ ਰਹੇ ਨੇ, ਕਹੀਂ ਬਰਫ਼ਬਾਰੀ ਹੋ ਰਹੀ ਹੈ, ਕਹੀਂ ਤਰ੍ਹਾਂ ਤਰ੍ਹਾਂ ਕੇ ਅਜ਼ਾਬ ਜੋ ਆਤੇ हैं ਰੱਬ ਕੀ ਤਰਫ ਤੋਂ, ਉਹਨਾਂ ਤੋਂ ਮਾਫੀ ਮੰਗਦੇ ਨੇ ਕਿ ਬਈ ਇਹ ਇਸ ਤਰ੍ਹਾਂ ਕੇ ਅਜ਼ਾਬ ਸਾਡੇ ਇਲਾਕੇ 'ਚ ਨਾ ਆਉਣ, ਸਾਡੇ ਮੁਲਕ 'ਚ ਨਾ ਆਉਣ। ਮਕਸਦ ਇਹ ਹੈ ਸਿਰਫ ਅੱਲਾਹ ਕੋ ਖੁਸ਼ ਕਰਨ ਭਲੇ ਵਾਸਤੇ ਹੁੰਦੇ ਨੇ।
ਭਲੇ ਲਈ ਵਾਸਤੇ। ਸਾਰਾ ਇਹ ਲੋਕਾਂ ਨੇ ਅਰਦਾਸ ਕਰਨੀ।
ਇਹ ਅਰਦਾਸ ਕਰਨੀ ਹੁੰਦੀ ਹੈ। ਇਹ ਇੱਕ ਮਹੀਨਾ ਬਹੁਤ ਮਖਸੂਸ ਮਹੀਨਾ ਹੁੰਦਾ ਹੈ ਕਿ ਇਸ ਮਹੀਨੇ ਕੇ ਅੰਦਰ ਰੱਬ ਕੇ ਨਾਲ ਸਾਹਮਣੇ ਬੇਨਤੀ ਕਰਨੀ ਹੈ ਔਰ ਇਬਾਦਤ ਕਰਕੇ ਰੱਬ ਨੇ ਕਿਉਂਕਿ ਫਰਮਾਇਆ ਹੈ ਕਿ ਇਸ ਮਹੀਨੇ ਦੇ ਵਿੱਚ ਅਗਰ ਤੁਸੀਂ ਜੋ ਵੀ ਮੰਗੋਗੇ, ਮੈਂ ਤੁਹਾਨੂੰ ਮਾਯੂਸ ਨਹੀਂ ਕਰਾਂਗਾ।
ਬੇਨਤੀ ਕਰਨੀ ਹੁੰਦੀ ਪਰਮਾਤਮਾ
ਇਸ ਦੇ ਵਿੱਚ ਇਹ ਕੁਰਾਨ ਸ਼ਰੀਫ ਦੇ ਵਿੱਚ
ਮੁਜਰਮ ਜਾਂ ਦੁਖੀ ਮਾਸੂਮ ਜਾਂ ਗਰੀਬ, ਉਹਦੀ ਮਦਦ ਕਰਨੀ ਵਿੱਚ।
ਗਰੀਬਾਂ ਵਾਸਤੇ ਰੱਬ ਨੇ ਬਿਲਕੁਲ ਹੁਕਮ ਫਰਮਾਇਆ, ਫਰਜ਼ ਕੀਤਾ, ਜਿਵੇਂ ਨਮਾਜ਼ ਫਰਜ਼ ਕੀਤੀ ਹੈ, ਇਸੀ ਤਰ੍ਹਾਂ ਤੋਂ ਸਾਡੇ ਉੱਪਰ ਯਾਨੀ ਕਿ 2.5% ਜੋ ਆਪਣਾ ਮਾਲ ਪੂਰੇ ਸਾਲ ਅਸੀਂ ਕਮਾਇਆ ਹੈ, ਜੋੜਿਆ ਹੈ, ਉਹਦੇ ਵਿੱਚ ਜੇ ਮਤਲਬ ਅੱਲਾਹ ਤਾਲਾ ਨੇ ਫਰਮਾਇਆ ਕਿ ਤੁਹਾਡੇ ਉੱਪਰ ਜਿਵੇਂ ਨਮਾਜ਼ ਫਰਜ਼ ਹੈ, ਇਸੀ ਤਰੀਕੇ ਤੋਂ ਤੁਹਾਡੇ ਉੱਪਰ ਜ਼ਕਾਤ ਵੀ ਫਰਜ਼ ਹੈ। ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਗਰੀਬ ਲੋਕ ਰਹਿੰਦੇ ਨੇ ਔਰ ਉਹ ਆਪਣਾ ਖਾਣਾ ਪੀਣਾ ਸਹੀ ਢੰਗ ਨਾਲ ਨਹੀਂ ਕਰ ਪਾਉਂਦੇ ਹੈ, ਜਾਂ ਉਹ ਕੱਪੜੇ ਲੀੜੇ ਤੋਂ ਮਤਲਬ ਮੁਹਤਾਜ ਨੇ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੈ, ਉਹਨਾਂ ਨੂੰ ਦੇਖੋ। ਬਾਕਾਇਦਾ ਇਨਸਾਨੀਅਤ ਦੇ ਲਫ਼ਜ਼ ਬਾਕਾਇਦਾ ਜ਼ਿਕਰ ਦਾਨ ਪੁੰਨ ਕਰਨਾ ਇਹਦੇ ਵਿੱਚ, ਹਾਂਜੀ, ਹਾਂਜੀ।
ਮਤਲਬ ਕਿ ਦਾਨ ਪੁੰਨ ਕਰਨਾ ਹੈ। ਤੇ ਗਰੀਬ ਦੀ ਮਦਦ ਕਰਨੀ।
ਗਰੀਬ ਦੀ ਮਦਦ ਕਰਨ ਲੋੜਵੰਦ ਹੈ, ਉਹਨਾਂ ਨੂੰ ਬਾਕਾਇਦਾ ਇਹਨਾਂ ਦੇ ਵਿੱਚ ਮਦਦ ਕੀਤੀ ਜਾਣ।
ਜਿਹੜਾ ਵਾਸਤੇ, ਲੋੜਵੰਦ ਹੈ, ਅੱਛਾ ਜੀ।
तो ये ਬਹੁਤ ਪਵਿੱਤਰ ਮਹੀਨਾ ਚੱਲ ਰਿਹਾ ਹੈ। ਇਹਦੇ ਵਿੱਚ ਇੱਕ ਬਹੁਤ ਖਾਸ ਮਖਸੂਸ ਗੱਲ ਇਹ ਮੈਂ ਕਹਿਣੀ ਹੈ ਕਿ ਹੁਣ ਜਿਵੇਂ ਸ਼ੁੱਕਰਵਾਰ 15 ਤਾਰੀਖ ਦਾ ਸ਼ੁੱਕਰਵਾਰ ਪੈ ਰਿਹਾ ਹੈ, 14 ਤਾਰੀਖ ਦਾ, ਨਹੀਂ?
ਹਾਂਜੀ।
14 ਤਾਰੀਖ ਹੋਲੀ, ਹਾਂ, ਸ਼ੁੱਕਰਵਾਰ ਪੈ ਰਿਹਾ ਹੈ। और उसी दिन एक बहुत बड़ा त्योहार और बहुत ही ये समझ लो कि जो बहुत आस्था वाला त्योहार, ਹੋਲੀ ਜਿਹਨੂੰ ਕਹਿੰਦੇ ਹੈ, वो होली का त्योहार भी शुक्रवार वाले दिन ही बाकायदा ਮਨਾਇਆ ਜਾਊਗਾ। ਮੇਰੀ ਅਪੀਲ ਇਹ ਹੈ ਬਾਕਾਇਦਾ ਖਾਸ ਤੌਰ ਤੇ ਤਮਾਮ ਦੇਸ਼ ਵਾਸੀਆਂ ਨੂੰ, ਔਰ ਇੱਕ ਪਿਆਰ ਦਾ ਪੈਗਾਮ ਹੈ ਆਪਣੇ ਦੇਸ਼ ਵਾਸੀਆਂ ਵਾਸਤੇ ਕਿ ਇਸ ਤਿਉਹਾਰ ਨੂੰ ਵੀ ਬਹੁਤ ਚੰਗੀ ਤਰੀਕੇ ਤੋਂ ਮਨਾਇਆ ਜਾਵੇ, ਜਿਵੇਂ ਇਹਦਾ ਇੱਕ ਤਰੀਕਾ ਹੁੰਦਾ ਹੈ ਕਿ ਗੁਲਾਲ ਅਗਰ ਕਿਸੇ ਨੂੰ ਲਾਣਾ ਹੈ, ਪਿਆਰ ਕੀ ਜਿਹੜੀ ਭਾਸ਼ਾ ਹੈ ਨਾ, ਉਸ ਨੂੰ ਇਸਤੇਮਾਲ ਕੀਤੀ ਜਾਣ ਹਰ ਜਗ੍ਹਾ, ਔਰ ਪਿਆਰ ਨਾਲ ਹੀ ਬਾਕਾਇਦਾ ਹੋਲੀ ਖੇਲੀ ਜਾਣ। ਜਿਹੜੇ ਹੁੜਦੰਗਬਾਜ਼ੀਆਂ ਹੁੰਦੀਆਂ ਕਿ ਬਈ ਚੌੜਾ ਨਾਲੀਆਂ ਦਾ ਚੌੜਾ ਮਾਰ ਰਹੇ ਨੇ, ਪਾਣੀ ਮਾਰ ਰਹੇ ਨੇ, ਜਿਨ੍ਹਾਂ ਨੂੰ ਨਹੀਂ ਵੀ ਖੇਲਣੀ ਹੁੰਦੀ ਹੈ, ਉਹਨਾਂ ਦੇ ਉੱਪਰ ਵੀ ਬਾਕਾਇਦਾ ਪਾਣੀ ਮਾਰ ਰਹੇ ਨੇ। ਕਿਸੇ ਨੂੰ ਮਹਿਮਾਨਦਾਰੀ 'ਚ ਜਾਣਾ ਹੈ, ਕਿਸੇ ਨੂੰ ਦਫ਼ਤਰ ਜਾਣਾ ਹੈ, ਕਿਸੇ ਹੋਰ ਕੰਮ 'ਚ ਜਾਣਾ ਹੈ ਕਿਸੇ ਨੂੰ, ਉਹਦੇ ਉੱਪਰ ਵੀ ਬਾਕਾਇਦਾ ਰੰਗ ਮਾਰ ਰਹੇ ਨੇ। ਉਹ ਬਿਲਕੁਲ ਬਾਕਾਇਦਾ ਇੱਕ ਖੁਸ਼ੀ ਦਾ ਇੱਕ ਪੈਗਾਮ ਹੁੰਦਾ ਹੈ। ਇਹ ਬਹੁਤ ਪਿਆਰ ਭਰਾ ਪੈਗਾਮ ਹੈ ਇਹ ਹੋਲੀ ਦਾ ਔਰ ਈਦ ਦਾ। ਜਿਵੇਂ ਬਹੁਤ ਸਾਰੇ ਤੁਸੀਂ ਗਾਣੇ ਸੁਣੇ ਹੋਣੇ, ਫਿਲਮਾਂ ਦੇ ਵਿੱਚ ਵੀ ਦਿਖਾਇਆ ਜਾਂਦਾ ਹੈ ਕਿ ਬਈ ਕਿਵੇਂ ਮਤਲਬ ਈਦ, ਹੋਲੀ, ਦੀਵਾਲੀ, ਕਿਵੇਂ ਮੁਸਲਮਾਨ ਇੱਕ ਦੂਸਰੇ ਕੋ ਗਲੇ ਮਿਲ ਕੇ ਮਨਾਏ मनाते हैं, तो इसी तरीके गला मिल के मनाओ। और इसी तरीके से अगर गुलाल तुम्हें लगाना है, किसी से प्यार है, मोहब्बत है, जान पहचान है, ਉਹਦੇ ਨਾਲ ਤੁਸੀਂ ਬਾਕਾਇਦਾ ਜਾਂ मतलब उसकी मर्ज़ी के मुताबिक बाकायदा होली भी खेल सकते हो। लेकिन मैं बाकायदा एक दरख्वास्त ये करता है कि उस दिन जुमे का दिन पड़ रहा है और एक बहुत पवित्र इस रमज़ान के महीने में ये जुमा आ रहा है और होली आ रही है, सोने पर सुहागा है। बाकायदा इसका ਅਸੀਂ तमाम ਦੇਸ਼ਵਾਸੀਆਂ ਨੂੰ ਮੁਬਾਰਕਬਾਦ ਵੀ ਦੇਣਾ ਚਾਹੁੰਦੇ ਹਾਂ। ਲੇਕਿਨ ਦਰਖਾਸਤ ਇਹ ਹੈ ਕਿ ਤਕਰੀਬਨ 12 ਵਜੇ ਤੋਂ ਲੈ ਕੇ ਜੁਮੇ ਵਾਲੇ ਲੋਕ ਜੋ ਮਸਜਿਦਾਂ 'ਚ ਜਾਂਦੇ ਹੈ, ਮਸਜਿਦਾਂ 'ਚ ਨਮਾਜ਼ ਪੜ੍ਹਨ ਵਾਸਤੇ ਜਾਣਾ ਹੈ उन्होंने, तो ख़ास तौर से इसका लिहाज रखें। मैं बहुत प्यार के साथ और बहुत सत्कार के साथ सारे अपने देशवासियों से दरख्वास्त करते हैं कि अगर ਤੁਹਾਨੂੰ ਇਹ ਪਤਾ ਚੱਲ ਜਾਣ ਕਿ ਬੰਦਾ जुमे की नमाज 'ਚ जा रहा है, तो बाकायदा ਉਹਨੂੰ अपना सगा भाई समझ करके, खूनी रिश्ते का हमारा रिश्ता है, बाकायदा भाई भाई हैं ਅਸੀਂ ਸਾਰੇ, इस हिंदुस्तान के ही वासी हैं, ਉਹਨੂੰ ਕਹਿਣ ਕਿ ਬਈ ਤੁਸੀਂ ਨਮਾਜ਼ ਪੜ੍ਹੀ ਆਓ, ਕੋਈ ਗੱਲ ਨਹੀਂ ਹੈ। ਉਹਨਾਂ ਦੇ ਉੱਪਰ ਜਾਂ ਮਤਲਬ किसी तरह की ਜਾਂ मतलब इस तरह की वो ना करें। और अगर उनसे बाकायदा प्यार मोहब्बत भी है तो उन्होंने कहें कि भाई ठीक है, अपन ने होली मनानी है, तो होली एक चुटकी का त्यौहार है, बाकायदा चुटकी भर रंग का त्यौहार ऐसा है कि ये खुशियाँ भरा त्यौहार, एक चुटकी के अंदर तमाम ज़िंदगी की खुशियाँ हासिल हो जाती हैं। और अगर जो मतलब उसको हम गंदगी तरीके से, जो मतलब नाली का चौड़ा मार मार के, आने जाने वालों के कपड़े ख़राब करके मनाना चाहेंगे, तो ये पैगाम गलत ਜਾਂਦਾ है। एक दूसरे के अंदर प्यार नहीं बल्कि नफ़रत पैदा ਹੁੰਦੀ ਹੈ ਇਹਦੇ ਵਿੱਚ।